ਫਿਲੌਰ ਪੁਲਿਸ ਵੱਲੋਂ ਪਿੰਡ ਛੋਹਲੇ ਬਜਾੜ ਵਿਖੇ ਚੱਲੀਆਂ ਗੋਲੀਆਂ ਵਿੱਚ ਚਲਾਉਣ ਵਾਲੇ ਪੰਜ ਕਾਬੂ। ਫਿਲੌਰ, ਉੱਨੀ ਜਨਵਰ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬੱਲ, ਪੀ ਪੀ ਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਸਤਨਾਮ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਛੋਹਲੇ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਦੇ ਬਿਆਨਾਂ ਪਰ ਮੁਕੱਦਮਾ ਨੰਬਰ ਪੰਦਰਾਂ ਮਿਤੀ ਸਤਾਰਾਂ ਜਨਵਰੀ ਦੋ ਹਜ਼ਾਰ ਪੱਚੀ ਜੁਰਮ ਇੱਕ ਸੌ ਪੰਦਰਾਂ ਦੋ, ਇੱਕ ਸੌ ਪੱਚੀ, ਇੱਕ ਸੌ ਛੱਬੀ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ, ਤਿੰਨ ਸੌ ਚਾਰ, ਤਿੰਨ ਸੌ ਇਕਵੰਜਾ ਤਿੰਨ ਬੀ ਐਨ ਐਸ ਪੱਚੀ ਸਤਾਈ ਬਿੰਦੀ ਪੰਜ ਚਾਰ ਬਿੰਦੀ ਪੰਜ ਨੌ ਆਰਮਸ ਐਕਝ ਥਾਣਾ ਫਿਲੌਰ ਵਿਖੇ ਦਰਜ ਰਜਿਸਟਰ ਕੀਤਾ ਗਿਆ ਸੀ ਕਿ ਬਰਖਿਲਾਫ ਬਲਜੀਤ ਸਿੰਘ ਉਰਫ ਬਿੱਲਾ ਪੁੱਤਰ ਜਸਵਿੰਦਰ ਸਿੰਘ ਵਾਸੀ ਕਡਿਆਣਾ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ, ਗੁਰਪ੍ਰੀਤ ਸਿੰਘ ਉਰਫ ਗੋਰਾ ਪੁੱਤਰ ਬਲਵਿੰਦਰ ਸਿੰਘ ਵਾਸੀ ਕਡਿਆਣਾ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ, ਹਰਬੀਰ ਸਿੰਘ ਉਰਫ ਹੈਰੀ ਪੁੱਤਰ ਰੇਸ਼ਮ ਸਿੰਘ ਵਾਸੀ ਆਸ਼ਾਹੂਰ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ, ਗੁਰਜੀਤ ਕੌਰ ਪਤਨੀ ਜਸਵਿੰਦਰ ਸਿੰਘ ਵਾਸੀ ਕਡਿਆਣਾ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ, ਹਰਜੀਤ ਕੌਰ ਪਤਨੀ ਬਲਵਿੰਦਰ ਸਿੰਘ ਵਾਸੀ ਕਡਿਆਣਾ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ, ਬਲਵਿੰਦਰ ਸਿੰਘ ਪੁੱਤਰ ਦਰਬਾਰਾ ਸਿੰਘ ਵਾਸੀ ਕਡਿਆਣਾ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ, ਹੈਪੀ ਵਾਸੀ ਰੋਕੜਾ ਕਲਾਂ ਥਾਣਾ ਗੁਰਾਇਆ ਜ਼ਿਲ੍ਹਾ ਜਲੰਧਰ ਵੱਲੋਂ ਮੁਦਈ ਮੁਕੱਦਮਾ ਦੇ ਘਰ ਜਾ ਕੇ ਮੁਦਈ ਮੁਕੱਦਮਾ ਅਤੇ ਉਸ ਦੇ ਪਰਿਵਾਰ ਨੂੰ ਬਾਰਾਂ ਬੋਰ ਰਾਈਫਲ ਦਿਖਾ ਕੇ ਡਰਾ ਧਮਕਾ ਕੇ ਉਹਨਾਂ ਦੀ ਕੁੱਟਮਾਰ ਕਰਨ ਅਤੇ ਧੱਕੇ ਨਾਲ ਉਹਨਾਂ ਦਾ ਟਰੈਕਟਰ ਫਾਰਮ ਟਰੈਕ ਮਨਫੀ ਸੱਠ ਰੰਗ ਨੀਲਾ ਲੈ ਕੇ ਜਾਣ ਅਤੇ ਮੁਦਈ ਮੁਕੱਦਮਾ ਦੇ ਘਰ ਜਾ ਕੇ ਬਾਰਾਂ ਬੋਰ ਰਾਈਫਲ ਦੇ ਹਵਾਈ ਫਾਇਰ ਕਰਕੇ ਡਰਾ ਧਮਕਾ ਕੇ ਉਹਨਾਂ ਦੀ ਕੁੱਟਮਾਰ ਕਰਕੇ ਮੁਦਈ ਮੁਕੱਦਮਾ ਦੇ ਪਿਤਾ ਬਲਦੇਵ ਸਿੰਘ ਪਾਸੋਂ ਖਾਲੀ ਅਸ਼ਟਾਮ ਪੇਪਰਾਂ ਅਤੇ ਚਿੱਟੇ ਕਾਗਜ਼ਾਤ ਪਰ ਧੱਕੇ ਨਾਲ ਅੰਗੂਠੇ ਅਤੇ ਦਸਤਖਤ ਕਰਵਾਉਣ ਸੰਬੰਧੀ ਉਕਤ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਸੀ। ਜੋ ਇਸ ਕੇਸ ਨੂੰ ਹੱਲ ਕਰਦੇ ਹੋਏ ਇਸ ਕੇਸ ਵਿੱਚ ਮੁੱਖ ਦੋਸ਼ੀ ਬਲਜੀਤ ਸਿੰਘ ਉਰਫ ਬਿੱਲਾ ਪੁੱਤਰ ਜਸਵਿੰਦਰ ਸਿੰਘ ਵਾਸੀ ਕਡਿਆਣਾ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਸਮੇਤ ਗੁਰਪ੍ਰੀਤ ਸਿੰਘ ਉਰਫ ਗੋਰਾ ਪੁੱਤਰ ਬਲਵਿੰਦਰ ਸਿੰਘ ਵਾਸੀ ਕਡਿਆਣਾ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ, ਗੁਰਜੀਤ ਕੌਰ ਪਤਨੀ ਜਸਵਿੰਦਰ ਸਿੰਘ ਵਾਸੀ ਕਡਿਆਣਾ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ, ਹਰਜੀਤ ਕੌਰ ਪਤਨੀ ਬਲਵਿੰਦਰ ਸਿੰਘ ਵਾਸੀ ਕਡਿਆਣਾ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਅਤੇ ਬਲਵਿੰਦਰ ਸਿੰਘ ਪੁੱਤਰ ਦਰਬਾਰਾ ਸਿੰਘ ਵਾਸੀ ਕਡਿਆਣਾ ਥਾਣਾ ਫਿਲੌਰ ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਦੋਸ਼ੀਆਂ ਦੇ ਕਬਜ਼ਾ ਵਿੱਚੋਂ ਇੱਕ ਰਾਈਫਲ ਬਾਰਾਂ ਬੋਰ ਸਮੇਤ ਸਿਫ਼ਰ ਪੰਜ ਕਾਰਤੂਸ ਜਿੰਦਾ, ਸਿਫ਼ਰ ਇੱਕ ਖੋਲ ਚੱਲਿਆ ਹੋਇਆ, ਇੱਕ ਮਹਿੰਦਰਾ ਯੈਲੋ ਗੱਡੀ, ਇੱਕ ਟਰੈਕਟਰ ਫਾਰਮ ਟਰੈਕ, ਜਿਹਨਾਂ ਖਾਲੀ ਅਸ਼ਟਾਮਾਂ ਪਰ ਦਸਤਖਤ ਕਰਵਾਏ ਸਨ, ਵੀ ਬਰਾਮਦ ਕਰ ਲਏ ਗਏ ਹਨ। ਜੋ ਮੌਕੇ ਤੇ ਬਣਾਇਆ ਗਿਆ ਵੀਡੀਓ ਲਈ ਵਰਤੇ ਗਏ ਮੋਬਾਈਲ ਫੋਨ ਵੀ ਕਬਜ਼ਾ ਪੁਲਿਸ ਵਿੱਚ ਲਏ ਗਏ ਹਨ, ਜੋ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਰਿਪੋਰਟ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ ਰਾਜਾ ਸਾਹਿਬ ਮਜਾਰਾ, ਗੁਰਸ਼ਾਨ ਸਿੰਘ ਨਾਗੀ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਦਿਹਾਤੀ ਪੁਲਿਸ ਅ, ਵੱਖ-ਵੱਖ ਸਮੇਂ ਤੇ ਫਲੈਗ ਮਾਰਚ ਕਰਦੀ ਰਹੀ ਹੈ ਤੇ ਅੱਜ ਵੀ ਅਸੀਂ ਅ, ਸਾਡੇ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਅਤੇ ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਜੀ ਦੀ ਹਦਾਇਤਾਂ ਅਨੁਸਾਰ ਐਸਐਚਓ ਬਿਲਗਾ ਤੇ ਐਸਐਚਓ ਫਿਲੌਰ ਮੇਰੇ ਵੱਲੋਂ ਅਸੀਂ ਫਲੈਗ ਮਾਰਚ ਫਿਲੌਰ ਥਾਣੇ ਵਿੱਚ ਕੀਤੀ ਗਈ ਹੈ, ਜਦੋਂ ਅਸੀਂ ਵੱਖ-ਵੱਖ ਏਰੀਏ ਦੇ ਵਿੱਚ ਫੁੱਟ ਪੈਟਰੋਲਿੰਗ ਅਤੇ ਵਹੀਕਲ ਪੈਟਰੋਲਿੰਗ ਕੀਤੀ ਗਈ ਹੈ, ਤਾਂ ਜੋ ਜਿਹੜੇ ਅ, ਮਾੜੇ ਅਨਸਰ ਅ, ਆਪਣੀ ਕਿਸੇ ਵੀ ਤਰ੍ਹਾਂ ਦੀ ਆਪਣੀ ਬਦਨੀਤੀ ਦੇ ਨਾਲ ਕੋਈ ਕ੍ਰਾਈਮ ਕਰਨਾ ਚਾਹੁੰਦੇ, ਉਹਨਾਂ ਨੂੰ ਇੱਕ ਇੱਕ ਸ਼ੋਅ ਫੋਰਸ ਦਿਖਾਉਣ ਲਈ ਕਿ ਜੇਕਰ ਤੁਸੀਂ ਅ, ਕਾਨੂੰਨ ਦੇ ਸ਼ਾਸਨ ਚੈਲੰਜ ਕਰੋਗੇ ਤਾਂ ਤੁਹਾਡੇ ਵਾਸਤੇ ਅਸੀਂ ਹੈਗੇ ਹਾਂ। ਤੇ ਸੈਕੰਡਲੀ ਪਬਲਿਕ ਦੇ ਜਿਹੜੇ ਆਮ ਨਾਗਰਿਕ ਜਿਹੜਾ ਕਿ ਕਾਨੂੰਨ ਦੀ ਪਾਲਣਾ ਕਰ ਲਿਆ, ਉਹਨਾਂ ਦੇ ਵਿੱਚ ਇੱਕ ਵਿਸ਼ਵਾਸ ਦਾ ਰੱਖਣ ਵਾਸਤੇ ਕਿ ਪੁਲਿਸ ਉਹਨਾਂ ਦੀ ਸੇਫਟੀ ਵਾਸਤੇ ਹਰ ਵੇਲੇ ਅਵੇਲੇਬਲ ਹੈ, ਅਸੀਂ ਇੱਕ ਫਲੈਗ ਮਾਰਚ ਕੀਤੀ ਗਈ ਹੈ ਤਾਂ ਜੋ ਅ, ਅ, ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋ ਸਕੇ ਤੇ ਆਪਣੀ ਪ੍ਰੈਜ਼ੈਂਸ ਪਬਲਿਕ ਦੇ ਵਿੱਚ ਵਿਚਾਰਨ ਵਾਸਤੇ ਇੱਕ ਫਲੈਗ ਮਾਰਚ ਕੀਤੀ ਗਈ ਹੈ।